ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਹੈਪੀ ਸਿੰਘ ਕੋਲ ਚਾਰ ਪਸ਼ੂ ਸੇਲ ਆ ਤੇ ਆਉਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਤੁਸੀਂ ਕਰਦਾ ਕਰੋ। ਚਲੋ ਗਾਹ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਠੀਕ ਠਾਕ ਜੀ, ਕਿਰਪਾ ਜੀ।
ਕਿਵੇਂ ਚੱਲ ਰਿਹਾ ਕੰਮ?
ਵਧੀਆ, ਟਾਈਮ ਪਾਸ ਚੱਲੀ ਜਾਂਦਾ, ਮੌਜਾਂ ਹੀ ਮੌਜਾਂ।
ਐ ਪੂਰੀਆਂ ਮੌਜਾਂ। ਚਲੋ ਅੱਜ ਫਿਰ ਕਿੰਨੇ ਆ
ਹਾਂਜੀ, ਅੱਜ ਦੋ ਮੱਝਾਂ ਵਾਲੇ ਦੋ ਗਾਵਾਂ ਜੀ।
ਦੱਸੋ ਫਿਰ, ਆ ਜਾਓ ਫਿਰ ਇੱਧਰ।
ਇਹ ਪਹਿਲੇ ਸੂਏ ਝੋਟੀ ਸੂਈ ਜੋ ਜੀ।
ਲੰਡੀ।
ਹਾਂਜੀ, ਸਵੇਰੇ ਸੂਈ ਇਹਦੇ ਗੇਰ ਡੂਰ ਸਾਰੇ।
ਅੱਛਾ ਅੱਜ ਹੀ ਸੂਈ ਆ?
ਹਾਂਜੀ, ਸਵੇਰੇ ਸੂਈ ਆ ਤੇ ਬਾਕੀ ਔਲ ਮਾੜੀ ਮੋੜੀ ਜੀ ਕਾ ਔਲ ਕਰਦੀ ਆ।
ਅੱਛਾ ਠੀਕ ਆ,
ਹਾਂਜੀ, ਬੱਚੇ ਨੂੰ ਗਿਆ ਕਿਲੋ ਖੰਡ ਕਾ, ਐਵੇਂ ਤੁਹਾਨੂੰ ਆਖੀ ਜਾਵਾਂ।
ਠੀਕ ਆ।
ਤੇ ਨਹੀਂ ਕੱਟਾ ਜੀ ਮਗਰ ਆਪ ਲੋ ਨਾਲੂ ਨਾਲ ਕੋਈ ਇਹ ਨਾ ਕਿ ਆਖਿਆ ਵੇਲ।
ਕੱਟੀ ਆ ਗਈ, ਤੋਰੋ ਫਿਰ। ਨਹੀਂ ਠੀਕ ਠੀਕ ਆ, ਤੋਰੋ।
ਆਹਾ,
ਲਓ ਜੀ ਚੈੱਕ ਕਰੋ ਕਰਾਂ ਦੀ, ਛੇ ਦੰਦ ਮੂੰਹ ਤੋਂ ਤੇ ਪਹਿਲਾ ਸੂਆ ਝੋਟੀ ਆ।
ਛੇ ਦੰਦ ਜੋ ਪਿਓਰ ਮੂੰਹ ਤੋਂ। ਹਾਂਜੀ,
ਵੇਖ ਲਓ ਕਰਾਂ ਦੀ।
ਰਾਜੀ ਰੂਜੀ ਵੇਲੋ ਬੜੀ ਲੱਪਾ ਲਾਇਆ ਉਹਦਾ ਝੋਟੀ ਨੇ।
ਆ ਆ ਜਾਓ ਆ ਜਾਓ ਆ ਜਾਓ,
ਹਾਂ, ਸੁਣ ਲਈ ਨਾ, ਔਰ ਰਾਤ ਆਪਾਂ ਲਈ ਉਧਰ ਕੇ ਸੂਪੀ ਥੋੜੀ ਜੀ।
ਮੂੰਹ ਮਾਂ ਦਿਖਾਓ। ਲਓ ਜੀ ਚੱਲਣ ਦੋ।
ਪਿਓਰ ਛੇ ਦੰਦ ਜੋ।
ਠੀਕ ਆ।
ਹਾਂਜੀ,
ਹੈਪੀ ਸਿੰਘ ਰੇਟ ਫਿਰ ਇਹਦਾ?
ਰੇਟ ਮੁੱਲ ਦੇ ਕਾਨੂੰ ਪੈਂਹਠ ਕਰੀ ਜਾਂਦੇ ਆ,
ਹਾਂ
ਬਾਹਠ ਹਜ਼ਾਰ ਦੀ ਦੇ ਦਈਏ,
ਸੱਠ
ਯਾਰ ਉਹ ਛੱਡ ਦਿਆਂਗੇ,
ਹੈ, ਇੱਕ ਹਜ਼ਾਰ ਹੋਰ ਅਠਵੰਜਾ ਜਾਣ ਦੇ।
ਦੇ ਦਿਆਂਗੇ।
ਚਲੋ ਪਰ ਠੀਕ ਆ,
ਹਾਂ ਨਾ, ਸਤਵੰਜਾ ਹਜ਼ਾਰ ਦੀ ਜੋ ਦੋ ਸੌ ਰੁਪਇਆ ਛੋੜ ਹੋਊਗੀ।
ਪਚਵੰਜਾ ਨਾ ਕਰ ਦਈਏ, ਜਾਣ ਦੇ ਯਾਰ ਜਾ।
ਨਹੀਂ ਧੱਕਾ ਇੰਦਾ ਦੇ ਦਾਂਗੇ ਪਚਵੰਜਾ, ਦੋ ਸੌ ਛੋੜ ਹੋਊ, ਦੇਖੋ ਬਿਲਕੁਲ ਜਾਇਜ਼ ਜਿਹੜੀ।
ਬਸ ਠੀਕ ਆ, ਚਲੋ ਠੀਕ ਆ,
ਬਾਕੀ ਮਾੜੀ ਜਿਹੀ ਔਲ ਕਰਦੀ ਕੱਟੀ ਸਾਫ ਵੇਲੋ ਕੜੀ ਤੋਂ ਦਸ ਕਿਲੋ ਦਈ ਜਾਊਗੀ।
ਬਸ ਠੀਕ ਠੀਕ ਆ।
ਹਾਂਜੀ,
ਤੇ ਆਹ
ਇਹ ਤੀਜੇ ਸੂਏ ਮੈਂ ਸੂਈ ਪਰਸੋਂ, ਇਹਦੇ ਕੋਲ ਨੌ ਕਿਲੋ ਬੋਲਾ ਦੋ ਟਾਈਮ ਝੋਲੇ ਕੋਈ ਬੋਲਾ ਦੋ ਟਾਈਮ।
ਅੱਛਾ ਨੌ ਕਿਲੋ ਬੋਲਾ, ਇਹ ਵੀ ਤੋਰੋ। ਕੱਟੀ
ਨਹੀਂ ਮਗਰ ਮੇਰੇ ਖਿਆਲ ਚ ਕੱਟਾ ਇਹਦੇ ਵੀ ਕੱਟਾ ਕੱਟਾ ਹੀ ਆਉਂਦੇ ਆ।
ਇਹਦੇ ਵੀ ਕੱਟਾ ਹੀ ਆ, ਚੱਲਣ ਦੇ। ਨੌ ਕਿਲੋ ਬੋਲਾ, ਇਹ ਵੀ ਦੇਖੋ, ਇਹ ਵੀ ਤੋਰੋ।
ਦੁੱਧ ਹੀ ਜ਼ਿਆਦਾ ਨਹੀਂ, ਦਸ ਗਿਆਰਾਂ ਕਿਲੋ ਦਈ ਜਾਊਗੀ।
ਆ ਜਾਓ ਆ ਜਾਓ ਆ ਜਾਓ। ਹਾਂਜੀ ਬਾਜੀ ਫਿਰ
ਮੁੱਲ ਕਰਾ ਨੂੰ ਸੱਤਰ ਕਰਾ ਲਓ, ਬਹੱਤਰ ਕਰਾ ਲਓ, ਦੋ ਛੱਡ ਦਿਆਂ ਸੱਤਰ ਚੋਂ,
ਪੂਰੇ ਪੈਂਹਠ ਦੀ ਜਾਂ ਦੋ ਸੌ ਛੋੜ ਪੈਂਹਠ ਦੀ ਬਸ।
ਦੋ ਸੌ ਰੁਪਿਆ ਛੋੜ ਦੇ ਦਾਂਗੇ। ਹਾਂ, ਦੁੱਧ ਦਸ ਗਿਆਰਾਂ ਕਿਲੋ ਰਮਾਨ ਨਾਲ ਦੇਈ ਜਾਊਗੀ। ਮੈਂ
ਚਲੋ ਠੀਕ ਆ ਠੀਕ ਆ। ਤੇ ਆਹ
ਇਹ ਗਾਂ ਗੱਭਣ ਜੋ ਵੀ ਤਿਆਰ ਹੀ ਆ, ਸ਼ਾਮਾਂ ਸੂਪੇ ਸਵੇਰੇ ਸੂਪੇ।
ਅੱਛਾ ਗੱਭਣ ਬਸ ਤਿਆਰ ਹੀ ਸਮਝੋ।
ਹਾਂ, ਠੰਡੀ ਧੀਰੀ ਬੜੀ ਵੇਖ ਲਓ।
ਹਾਂ ਚੰਗੀ ਚੰਗੀ। ਆ ਜਾਓ ਫਿਰ। ਕਿੰਨਾ ਕੁ ਹੈਪੀ ਦੁੱਧ ਕਿੰਨਾ ਕਰ ਜੂ?
ਦੁੱਧ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਰਮਾਨ ਨਾਲ। ਹਾਂਜੀ, ਦੁੱਧ ਬਾਰਾਂ ਤੇ ਤੇਰਾਂ ਤੇਰਾਂ ਕਿਲੋ ਦਈ ਜਾਊ।
ਦੁੱਧ ਕਿੰਨਾ ਕਰ ਜੂ?
ਉਂਝੀ ਕਹਿੰਦੇ ਸਾਂਭੀ ਨੀ ਗੀ। ਬਾਕੀ ਥਣ ਥੁਣ ਬੜਾ ਕਿੱਦਾਂ ਲੱਗਾ,
ਠੀਕ ਆ,
ਥਣ ਥੁਣ ਬੋਲਾ ਜ਼ਿਆਦਾ ਲੱਗਾ, ਥਣ ਵੇਖ ਲਓ
ਲਓ ਠੀਕ ਆ। ਠੰਡ ਬਹੁਤ ਹੋ ਗਈ ਨਾ। ਆ ਜਾਓ ਚੱਲ
ਬਾਈ। ਉਹ ਠੰਡ ਕਰਕੇ ਮਾਲ ਲਵਾਇਆ ਨੂੰ ਹੋਇਆ ਨਹੀਂਗਾ।
ਠੀਕ ਆ, ਚਲੋ।
ਸੂਆ ਤੀਜਾ ਜੋ
ਹਾਂਜੀ ਭਾਜੀ ਫਿਰ
ਮੁੱਲ ਪੈਂਤੀ, ਤੇਤੀ ਦੀ ਦੇ ਦਈਏ।
ਹਾਂਜੀ ਤੇਤੀ ਦੀ, ਤੀਹ ਦੀ ਜਾਣ ਦੋ ਬਸ ਠੀਕ ਆ, ਠੀਕ ਆਹਾ
ਦੇ ਦਾਂ ਦੋ ਸੌ ਛੋੜ ਕਰ ਦਿਆਂਗੇ। ਇਹ ਗਾਂ ਵੀਰ ਜੀ ਸਵੇਰੇ ਅਜੇ ਆਈ ਜੋ, ਸਾਰੀ ਗਾਂ ਨਿਚੋੜ ਕੇ ਆਪਾਂ ਲਿਆਂਦੀ, ਠੰਡੀ ਧੀਰੀ ਵੇਲੋ ਕਿੱਡੀ ਜੋ।
ਠੀਕ ਆ ਬੱਚੀ।
ਐ ਦਸ ਕਿਲੋ ਤੇ ਮਿੰਤੀ ਵਾਲਾ ਹੋਊਗਾ, ਛੇ ਸੱਤ ਨੂੰ ਸੂਈ ਨੂੰ ਵੱਛਾ ਮਗਰ ਜੋ।
ਚਲੋ
ਦਸ ਕਿਲੋ ਦੁੱਧ ਐ ਚੋਣ ਵਾਲਾ।
ਦਸ ਕਿਲੋ ਤੋਂ ਚੋਣ ਵਾਲਾ ਇਹ ਵੀ ਬਸ ਇਹ ਵੀ ਦੇਖੋ ਕਰਾ ਦੇ।
ਹਾਂਜੀ, ਦੁੱਧ ਜ਼ਿਆਦਾ ਨਹੀਂ, ਬਾਰਾਂ ਤੇਰਾਂ ਤੇਰਾਂ ਕਿਲੋ ਕਰ ਜੂਗੀ ਵੀ। ਮੈਂ ਹੁਣ ਜੀ ਲੋਕ ਸਾਂਭਦੇ ਨਹੀਂ ਗਏ ਤੇ ਬੰਦਾ ਨਾ ਡੰਗਰ ਦੀ ਸੇਵਾ ਸੂਵਾ ਬੰਦਾ ਕਰੇ ਤੇ ਚਲੋ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਜੀ, ਸੇਵਾ ਦਾ ਹੀ ਮੇਵਾ ਵਾ।
ਹਾਂ ਬਸ ਜੀ, ਬਸ ਬਸ। ਹੈਪੀ ਫਿਰ ਇਹਦੀ ਇਹਦਾ ਰੇਟ
ਇਹਦਾ ਮੁੱਲ ਅਠੱਤੀ ਚਾਲੀ ਜੋ ਮਾਰੀ ਵਾਲੇ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਨਹੀਂ ਹੋਰ ਕਰਦੇ
ਦੋ ਛੱਡ ਦਈਏ ਹੋਰ, ਹਾਂ ਦੇ ਦਾਂਗੇ ਤੀਹ ਦੀ, ਉਹ ਤੀਹ ਦੀ ਉਹ ਦੇ ਦਾਂਗੇ।
ਤੇਤੀ ਹਜ਼ਾਰ ਪੂਰੇ ਕਰਦੇ ਯਾਰ ਇਹਦਾ ਵੀ ਜਾਣ ਦੇ ਤੀਹ ਆ ਤੀਹ ਸੱਠ ਹਜ਼ਾਰ ਜੋੜਾ ਬਸ ਠੀਕ ਆ।
ਜੋ ਛੋਟਾ ਹੀ ਮਿਲਿਆ ਕੋਈ ਵੀ ਇਹ ਨਾ ਆਖੇ, ਜਿਹੜੀ ਮਰਜ਼ੀ ਚੰਗੀ ਲੱਗਦੇ ਲੈ।
ਚਲੋ ਦੇਖੋ ਜੀ, ਆਹ ਪਸ਼ੂ ਸੇਲ ਬਾਈ ਕੋਈ, ਪਰ ਮੇਰਾ ਵੀ ਚੁਆਈ ਜ਼ਰੂਰ ਚੈੱਕ ਕਰਕੇ ਪਾਸ ਕਰਕੇ।
ਬਸ ਇਹ ਤਸੱਲੀ ਕਰਕੇ ਖੜੋ।
ਹਾਂ ਆਜ ਪੂਰੀ ਦਸਾਣਾ ਬਾਈ ਜੀ।
ਇਹਦਾ ਬਾਅਦ ਵਿੱਚ ਲਾਮਾ ਦੇਣਾ, ਆਪਣੇ ਕਿਹੜੀਆਂ ਘਰ ਦੀਆਂ ਐਵੇਂ ਆਖੀ ਜਾਈਏ ਜੀ, ਕੱਲ ਹੀ ਆਪਾਂ ਲਿਆਂਦੀਆਂ ਜੇ।
ਬਿਲਕੁਲ ਜੀ। ਚਲੋ
ਫੋਨ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਅੱਸੀ।
ਸਤਿ ਸ਼੍ਰੀ ਅਕਾਲ ਜੀ।